ਕਾਫੀ ਦਿਨਾਂ ਤੋਂ ਪੁਲਿਸ ਦੇ ਕੋਲ ਸ਼ਿਕਾਇਤਾਂ ਸੀ, ਅਠੱਤੀ ਏ, ਅਠੱਤੀ ਡੀ, ਸੈਕਟਰ ਛਪੰਜਾ ਤੇ ਹੋਰ ਆਸ-ਪਾਸ ਦੇ ਏਰੀਆ ਦੇ ਵਿੱਚ ਡਰੱਗਸ ਦਾ ਕਾਰੋਬਾਰ ਹੁੰਦਾ ਹੈ। ਸਪੈਸ਼ਲ ਇਨਫੋਰਮੇਸ਼ਨ ਸੀਗੀ ਵੀ ਕਿਸੇ ਤਾਕੀ ਦੇ ਵਿੱਚੋਂ ਡਰੱਗਸ ਵੇਚਿਆ ਜਾਂਦਾ ਹੈ।
ਆਹ ਤਾਕੀ ਨਾ ਮੈਂ ਤੈਨੂੰ ਤਾਂ ਪੱਟ ਦੇਣੀ ਮੈਂ ਪਹਿਲਾਂ ਇੱਧਰਲੇ ਪਾਸੇ ਨੂੰ ਸਾਰਾ ਸਾਰੀ ਦੁਨੀਆ ਤੰਗ ਹੈ ਤੇਰੇ ਤੋਂ।
ਬਤਾਲੀ ਦੇ ਕਰੀਬ ਸਾਡੇ ਕੋਲੇ ਇਹ ਡਰੱਗ ਪੈਡਲਰ ਜਿਹਨਾਂ ਦੀ ਐਫ ਆਈ ਆਰ ਹੋਈਆਂ।
ਇੱਕ
ਹਾਲੇ ਦੋ ਦਿਨ ਪਹਿਲਾਂ ਮੈਂ ਜੁਆਇਨ ਕੀਤਾ ਤੇ ਬਤਾਲੀ ਦੇ ਬਤਾਲੀ ਨੂੰ ਮੈਂ ਬੁਲਾ ਕੇ ਇੱਕ ਵਾਰੀ ਅਹ, ਇਹਨਾਂ ਦੀ ਕਾਉਂਸਲਿੰਗ ਕਰਵਾ ਰਿਹਾ ਔਰ ਪਲੱਸ ਇੱਕ ਇਨੀਸ਼ੀਏਟਿਵ ਲੈ ਰਿਹਾ।
ਚੰਡੀਗੜ੍ਹ ਦੇ ਸੈਕਟਰ ਉਨਤਾਲੀ ਥਾਣੇ ਦੇ ਐਸਐਚਓ ਰਾਮਦਿਆਲ ਤੜਕ ਸਵੇਰ ਪਹੁੰਚ ਚੁੱਕੇ ਨੇ ਚੰਡੀਗੜ੍ਹ ਦੇ ਸੈਕਟਰ ਅਠੱਤੀ ਦੇ ਵਿੱਚ। ਕਿਉਂ ਪਹੁੰਚੇ ਅਠੱਤੀ ਦੇ ਵਿੱਚ? ਕਿਉਂ ਆਇਆ ਰਾਮਦਿਆਲ ਨੂੰ ਗੁੱਸਾ? ਤਸਵੀਰਾਂ ਤੁਹਾਡੇ ਸਾਹਮਣੇ ਹੈ, ਦੱਸਾਂਗੇ। ਕਾਫੀ ਦਿਨਾਂ ਤੋਂ ਪੁਲਿਸ ਦੇ ਕੋਲ ਸ਼ਿਕਾਇਤਾਂ ਸੀ, ਅਠੱਤੀ ਏ, ਅਠੱਤੀ ਡੀ, ਸੈਕਟਰ ਛਪੰਜਾ ਤੇ ਹੋਰ ਆਸ-ਪਾਸ ਦੇ ਏਰੀਆ ਦੇ ਵਿੱਚ ਡਰੱਗਸ ਦਾ ਕਾਰੋਬਾਰ ਹੁੰਦਾ ਹੈ, ਜਿਸ ਦੇ ਚਲਦਿਆਂ ਪੁਲਿਸ ਨੂੰ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀ, ਜਿਸ ਦੇ ਚਲਦਿਆਂ ਰਾਮਦਿਆਲ ਸਾਹਿਬ ਦੀ ਜਿਹੜੀ ਪੋਸਟਿੰਗ ਹੈ ਉਹ ਸੈਕਟਰ ਉਨਤਾਲੀ ਥਾਣੇ ਹੋ ਜਾਂਦੀ ਹੈ। ਤਾਂ ਕਾਫੀ ਸ਼- ਅਹ ਲੋਕ ਉਹਨਾਂ ਨੂੰ ਮਿਲੇ, ਆਪਣੀ ਸਮੱਸਿਆਵਾਂ ਦੱਸੀਆਂ ਤੇ ਸੋਸ਼ਲ ਮੀਡੀਆ, ਅਖਬਾਰਾਂ ਦੇ ਵਿੱਚ ਵੀ ਕਾਫੀ ਖਬਰਾਂ ਛਪੀਆਂ ਵੀ ਖੁੱਲ੍ਹੇਆਮ ਚਿੱਟੇ ਦਾ ਕਾਰੋਬਾਰ ਹੁੰਦਾ ਹੈ ਤੇ ਲੋਕਾਂ ਦੀ ਵੀ ਕਾਫੀ ਸ਼ਿਕਾਇਤ ਸੀ ਤੇ ਲੋਕਾਂ ਨੇ ਰਾਮਦਿਆਲ ਜੀ ਨਾਲ ਸੰਪਰਕ ਸਾਧਿਆ ਤੇ ਉਹਨਾਂ ਨੂੰ ਆਪ ਬੀਤੀ ਦੱਸੀ। ਰਾਮਦਿਆਲ ਜੀ ਪਹੁੰਚ ਚੁੱਕੇ ਪਹਿਲਾਂ ਚੰਡੀਗੜ੍ਹ ਦੇ ਅਠੱਤੀ ਏ ਦੇ ਵਿੱਚ, ਪਬਲਿਕ ਮੀਟਿੰਗ ਕੀਤੀ, ਉਹਨਾਂ ਨੂੰ ਸਮਝਾਇਆ ਕਿ ਸੁਧਰ ਜਾਓ, ਨਹੀਂ ਤਾਂ ਪੁਲਿਸ ਆਪਣਾ ਕਾਰਵਾਈ ਜਿਹੜੀ ਹੈਗੀ ਹੈ, ਪੁਲਿਸ ਦੀ ਕਾਰਵਾਈ ਉਹ ਸ਼ੁਰੂ ਹੋਣ ਵਾਲੀ ਹੈ ਜਲਦ ਹੀ। ਉਸ ਤੋਂ ਬਾਅਦ ਸੈਕਟਰ ਛਪੰਜਾ ਦੇ ਵਿੱਚ ਮੀਟਿੰਗ ਕੀਤੀ, ਲੋਕਾਂ ਨੂੰ ਉੱਥੇ ਵੀ ਸਮਝਾਇਆ। ਇਹ ਲੋਕ ਉਹ ਨੇ ਜਿਹੜੇ ਡਰੱਗਸ ਦਾ ਕਾਰੋਬਾਰ ਕਰਦੇ ਨੇ। ਉਹਨਾਂ ਨੂੰ ਮੀਟਿੰਗ 'ਚ ਬੁਲਾਇਆ, ਕੁਝ ਲੋਕ ਮੀਟਿੰਗ 'ਚ ਪਹੁੰਚੇ ਤੇ ਕੁਝ ਪਹੁੰਚੇ ਵੀ ਨਹੀਂ। ਉਸ ਤੋਂ ਬਾਅਦ ਤੜਕ ਸਵੇਰ ਪਹੁੰਚ ਜਾਂਦੇ ਆ ਸੈਕਟਰ ਅਠੱਤੀ ਡੀ ਦੇ ਵਿੱਚ, ਜਿੱਥੇ ਜਾਣਕਾਰੀ ਇਹ ਵੀ ਮਿਲੀ ਸੀ ਕਿ ਰਾਮਦਿਆਲ ਜਿਹੜੇ ਐਸਐਚਓ ਨੇ ਹੁਣੀ ਜੁਆਇਨਿੰਗ ਕੀਤਾ ਸੈਕਟਰ ਉਨਤਾਲੀ ਥਾਣੇ ਦੇ ਵਿੱਚ ਦੋ ਦਿਨ ਪਹਿਲਾਂ, ਉਹਨਾਂ ਨੇ ਕੋਲ ਸਪੈਸ਼ਲ ਇਨਫੋਰਮੇਸ਼ਨ ਸੀਗੀ ਵੀ ਕਿਸੇ ਤਾਕੀ ਦੇ ਵਿੱਚੋਂ ਡਰੱਗਸ ਵੇਚਿਆ ਜਾਂਦਾ ਹੈ। ਤੇ ਤੜਕ ਸਵੇਰ ਪਹੁੰਚ ਜਾਂਦੇ ਆ ਅਠੱਤੀ ਡੀ ਦੇ ਵਿੱਚ, ਜਿੱਥੇ ਕਾਫੀ ਗੁੱਸੇ 'ਚ ਵੀ ਦਿਖਾਈ ਦਿੱਤੇ। ਉਹਨਾਂ ਨੇ ਚਾਰ ਪੰਜ ਘਰ ਜਿਹੜੇ ਟਾਰਗੇਟ ਕੀਤੇ ਸੀ, ਜਿਨ੍ਹਾਂ ਪਰ ਸ਼ੱਕ ਸੀ ਕਿ ਆਹ ਨਸ਼ੇ ਦਾ ਕਾਰੋਬਾਰ ਕਰਦੇ ਆ, ਜਿਹੜੇ ਉੱਥੇ ਦੇ ਸਥਾਨੀ ਨਿਵਾਸੀ ਹੈ, ਉਹਨਾਂ ਨੇ ਪੁਲਿਸ ਨੂੰ ਇਤਲਾਹ ਦਿੱਤੀ ਸੀ ਕਿ ਇਹ ਲੋਕ ਨਸ਼ੇ ਦਾ ਕਾਰੋਬਾਰ ਕਰਦੇ ਆ ਅਤੇ ਛੋਟੇ ਛੋਟੇ ਬੱਚਿਆਂ ਨੂੰ ਵੀ ਇਹਨਾਂ ਨੇ ਇਨਵੋਲਵਮੈਂਟ ਕੀਤੀ ਹੋਈ ਹੈ।
ਜਿਹਦੇ ਚਲਦਿਆਂ ਰਾਮਦਿਆਲ ਆਪਣੀ ਟੀਮ ਦੇ ਨਾਲ ਪਹੁੰਚ ਜਾਂਦੇ ਆ ਤੇ ਕਾਫੀ ਗੁੱਸੇ 'ਚ ਵੀ ਦਿਖਾਈ ਦਿੰਦੇ ਆ। ਪਿਆਰ 'ਚ ਸਮਝਾਤਾ ਤੇ ਉਸ ਤੋਂ ਬਾਅਦ ਕਈਆਂ ਨੂੰ ਫਟਕਾਰ ਵੀ ਲਗਾਈ। ਰਾਮਦਿਆਲ ਨੇ ਸਾਫ਼ ਕਰਤਾ, ਸੁਧਰ ਜਾਓ, ਨਹੀਂ ਤਾਂ ਹੁਣ ਪੁਲਿਸੀਆ ਕਾਰਵਾਈ ਸਟਾਰਟ ਹੋ ਚੁੱਕੀ ਹੈ। ਕਈ ਸ਼ੱਕੀ ਬੰਦਿਆਂ ਨੂੰ ਰਾਉਂਡ ਅਪ ਵੀ ਕੀਤਾ ਗਿਆ, ਪੁੱਛਗਿੱਛ ਕਰਕੇ ਛੱਡ ਦਿੱਤਾ ਗਿਆ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਰਾਮਦਿਆਲ ਦਾ ਕੀ ਕਹਿਣਾ ਹੈ, ਜਿਹੜੇ ਉੱਥੇ ਮੌਜੂਦਾ ਲੋਕ ਹੈ ਉਹਨਾਂ ਨੇ ਕੀ ਕਿਹਾ, ਤਸਵੀਰਾਂ ਤੁਹਾਡੇ ਸਾਹਮਣੇ ਹੈ।
ਹਾਂਜੀ, ਮੈਂ ਆਇਆ ਸੀਗਾ ਇਹਨਾਂ ਦੀ, just it was it was a practice of show of force and ਇਹਨਾਂ ਨੇ ਇਨਕਰੋਚਮੈਂਟ ਜਿਹੜੀ ਕਰ ਰੱਖੀ ਹੈ ਗਲੀਆਂ 'ਚ।
ਸਰ ਸਰ ਇਹ ਅੱਜ ਦਾ
ਬੀਸੀ ਹੈ ਇਹ ਲੇਡੀ ਇੱਥੇ ਸਾਡੇ ਥਾਣੇ ਦੀ, ਉਹਨੇ ਇਨਕਰੋਚਮੈਂਟ ਕਰ ਰੱਖੀ ਹੈ ਔਰ ਇੱਕ ਵਿੰਡੋ ਦਾ ਡਿਸਪਿਊਟ ਹੈ, ਡਿਸਪਿਊਟ ਇਨ ਦਾ ਸੈਂਸ ਕਿ ਸਸਪੀਸ਼ਨ ਹੈ ਕਿ ਉਹ ਵਿੰਡੋ ਦੇ ਵਿੱਚੋਂ ਕੋਈ ਸਪਲਾਈ ਵਗੈਰਾ। ਰਾਤ ਮੈਂ ਅਹ, ਜਿਹੜੇ ਬੰਦੇ ਲਾਏ ਸੀ, ਉਹਨਾਂ ਦੀ ਮੇਰੀ ਸੀਕ੍ਰੇਟ ਰਿਪੋਰਟ ਆਈ ਹੈ। That's why early in the morning ਇਹਨਾਂ ਨੂੰ ਆ ਕੇ ਮੈਂ ਦੱਸਿਆ। ਛੋਟੀਆਂ ਬੱਚੀਆਂ ਨੇ ਸੋਲਾਂ ਸਾਲ ਦੀਆਂ ਇਹਦੀਆਂ, ਇਹਨਾਂ ਨੂੰ ਦੱਸਿਆ ਪੜ੍ਹਨੋਂ ਹਟਾਈਆਂ ਹੋਈਆਂ ਨੇ ਤੇ ਉਹ ਬੱਚੇ ਜਿਹੜੇ ਆ, ਜਿਹੜੇ ਪੰਜਵੀਂ ਚੋਂ ਸੱਤਵੀਂ ਚੋਂ ਹਟ ਗਏ ਆ, ਇਹਨੇ ਇਹਦੀਆਂ ਧੀਆਂ ਨੇ ਉਹ। ਮੈਂ ਉਹਨਾਂ ਨੂੰ ਇੱਕ ਰਿਕੁਐਸਟ ਕੀਤੀ ਆ ਵੀ ਹਟ ਜਾਓ, ਤੁਹਾਡਾ ਨਹੀਂ ਤਾਂ ਇਹਦੀ ਤਰ੍ਹਾਂ ਹੀ ਥਾਣੇ ਦੇ ਵਿੱਚ ਫੋਟੋ ਲੱਗ ਜਾਏਗੀ, ਉਧਰ ਨੂੰ ਨਾ ਜਾਓ। ਇਹੀ ਸਮਝ ਆਇਆ ਔਰ ਇਨਕਰੋਚਮੈਂਟ ਹਟਵਾਈ।
ਜੇ ਇਸ ਤੇ ਜੇ ਵਾਰਨਿੰਗ ਤੋਂ ਬਾਅਦ ਵੀ ਜੇ ਨਾ ਸਮਝੇ ਫਿਰ ਕੀ ਕਰੋਗੇ?
ਫਿਰ ਤਾਂ ਐਕਸ਼ਨ ਜੋ ਪੁਲਿਸ ਕਰਦੀ ਹੈ, ਸਦੀਆਂ ਤੋਂ ਕਰਦੀ ਹੈ, ਉਹ ਤਾਂ ਹੈ ਹੀ ਹੈ, ਉਹ ਤਾਂ already always there, but the initiative is this, they should change their mind. And ਕੱਲ੍ਹ ਇਹ ਕਹਿ ਰਹੀ ਹੈ ਕਿ ਮੈਂ ਮੀਟਿੰਗ ਤੁਹਾਡੀ ਅਟੈਂਡ ਕੀਤੀ, ਪਬਲਿਕ ਮੀਟਿੰਗ ਕੀਤੀ ਸੀ ਮੈਂ ਛਪੰਜਾ 'ਚ, ਕਿਉਂਕਿ ਇਹਦਾ ਘਰ ਇੱਥੇ ਵੀ ਆ, ਛਪੰਜਾ 'ਚ ਵੀ ਆ, ਔਰ ਛਪੰਜਾ 'ਚ ਇਹ ਗਈ ਸੀ ਤੇ she is claiming ਕਿ ਹਾਂ ਜੀ, ਮੈਨੂੰ ਬਹੁਤ ਵਧੀਆ ਲੱਗਿਆ, ਬਹੁਤ ਲੱਗਿਆ, but but they are insensitive at their mindset. So ਇੱਕ ਵਾਰੀ ਜਗਾਵਾਂਗੇ ਔਰ ਵੱਡਾ ਫੰਕਸ਼ਨ ਕਰ ਰਹੇ ਆ ਇਹਨਾਂ ਦੇ। ਬਤਾਲੀ ਦੇ ਕਰੀਬ ਸਾਡੇ ਕੋਲੇ ਇਹ ਡਰੱਗ ਪੈਡਲਰ ਜਿਹਨਾਂ ਦੀ ਐਫ ਆਈ ਆਰ ਹੋਈਆਂ, ਹਾਲੇ ਦੋ ਦਿਨ ਪਹਿਲਾਂ ਮੈਂ ਜੁਆਇਨ ਕੀਤਾ ਤੇ ਬਤਾਲੀ ਦੇ ਬਤਾਲੀ ਨੂੰ ਮੈਂ ਬੁਲਾ ਕੇ ਇੱਕ ਵਾਰੀ ਅਹ, ਇਹਨਾਂ ਦੀ ਕਾਉਂਸਲਿੰਗ ਕਰਵਾ ਰਿਹਾ ਔਰ ਪਲੱਸ ਇੱਕ ਇਨੀਸ਼ੀਏਟਿਵ ਲੈ ਰਿਹਾ ਕਿ they should just recover their mindset, they should be.
ਸਰ, ਇੱਕ ਵੀ ਇੱਕ ਇਹ ਕੂੜੇ ਵਾਲੇ ਬਜ਼ੁਰਗ ਹੈ, ਦੋ ਤਿੰਨ ਬੰਦੇ ਹੋਰ ਹੈ, ਉਹ ਘਰ ਨੇ। ਬਾਕੀ ਸਾਰੀ ਗਲੀ ਸਾਰੀ ਉਹ ਵੱਢਣ ਜੋਗੀ ਹੈ, ਤੇਲ ਵੱਢਣ ਜੋਗੀ ਹੈ। ਇੱਕ ਹੀ ਬੰਦਾ ਸਾਰੇ ਵਾਲੀ ਸਾਰੀ ਜਿਹੜੀ ਸਾਡੀ ਲਾਈਨ, ਜੇ ਕੋਈ ਗੱਲਬਾਤ ਦੇ ਨਾਲ ਹੋਵੇ
ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਅਠੱਤੀ ਏ 'ਚ ਕੀਤੀ ਹੈ ਜੀ ਮੀਟਿੰਗ, ਫਿਰ ਛਪੰਜਾ ਕੀਤੀ, ਤੇ ਹੁਣ ਕਿਆ ਅਠੱਤੀ ਡੀ ਦਾ ਵੀ ਐਦਾਂ ਕੋਈ ਮਤਲਬ ਕਿ?
ਬਿਲਕੁਲ ਜੀ, ਬਿਲਕੁਲ। ਅਠੱਤੀ ਡੀ ਦਾ ਜਿਹੜਾ ਤੇ ਅਠੱਤੀ ਏ ਦਾ ਇਹ ਮੇਨ ਰੌਲਾ ਹੈ, ਡਰੱਗ ਦਾ ਰੌਲਾ ਹੈ।
ਇੱਕ ਵੀ ਬੰਦਾ ਨਹੀਂ ਜੇ ਕੋਈ ਉਹ ਕਰਨਾ। ਇਹ ਕਲੋਨੀ ਵਾਲਿਆਂ ਨੂੰ ਜਿਵੇਂ ਕੈਮਰੇ ਲਵਾਏ ਆ,
ਤੇ ਮੇਰਾ ਮਤਲਬ ਇੰਨਾ ਕੀ ਹੈ ਕਿ ਪਹਿਲਾਂ ਇਹਨਾਂ ਨੂੰ ਨੰਗੇ ਕਰੋ, ਪਹਿਲਾਂ ਇਹਨਾਂ ਨੂੰ ਲੋਕਾਂ ਦੇ ਵਿੱਚ ਲਿਆਓ।
ਫਿਰ ਵੀ ਦਮ ਰੱਖਦੇ ਆ, ਪਰ ਸਾਡੇ ਵਾਲੇ ਤਾਂ ਪੂਰੀ ਨਹੀਂ।
ਹੁਣ ਲੋਕ ਬਾਹਰ ਖੜੇ ਨੇ, ਸਾਰੇ ਗਲੀ ਵਾਲੇ ਬਾਹਰ ਖੜੇ ਨੇ, ਜੋ ਉਹਨਾਂ ਦਾ ਦੁੱਖ ਹੈ ਉਹ ਦੱਸ ਰਹੇ ਨੇ। ਇਹਨਾਂ ਨੂੰ ਵੀ ਇੱਕ ਵਾਰੀ ਮੈਂ ਦੁੱਖ ਪੁੱਛਣਾ ਚਾਹੁੰਦਾ ਵੀ ਤੁਹਾਡਾ ਦੁੱਖ ਕੀ ਆ, ਤੁਹਾਡਾ ਪੁਲਿਸ ਕੇ ਜ਼ਿਆਦਤੀ ਹੋਈ ਜਾਂ ਕੀ ਗੱਲ ਹੈ?
ਮੇਨ ਬੰਦਾ ਤਾਂ ਉਹ ਹੈ
ਇਹ ਇੱਕ ਵਾਰੀ ਦੱਸ ਦੇਣਗੀਆਂ ਸਾਰਾ, ਜਾਂ ਇਹ ਲੇਡੀਜ਼ ਜਿਹੜੀਆਂ ਇਹਨਾਂ ਨੂੰ ਇੱਥੋਂ ਕੱਢਣ ਦਾ ਮੇਰਾ ਹੈਗਾ। ਬਾਕੀ ਦੇਖੋ, ਨਹੀਂ ਤਾਂ ਫਿਰ ਭਜਾਵਾਂਗੇ।
ਸਾਡੇ ਇੱਧਰ ਹੀ।
ਤੇ ਇਹਦੇ 'ਚ ਪੁਲਿਸ ਜਿਹੜੀ ਟੀਮਾਂ ਸਪੈਸ਼ਲ ਕੰਮ ਕਰ ਰਹੀਆਂ ਸੀਗੀ ਜੀ, ਉਹਦੇ ਵਿੱਚ ਵੀ ਕੋਈ ਹੇਰ ਫੇਰ ਕੀਤੀ ਗਈ ਜੀ ਤੁਹਾਡੇ ਆਉਣ ਤੋਂ ਬਾਅਦ ਜੀ?
ਹਾਲੇ ਕੁਛ ਨਹੀਂ, ਹਾਲੇ ਰਿਪੋਰਟਰ ਸਾਹਿਬ ਇਦਾਂ ਦਾ ਕੁਛ ਨਹੀਂ ਹੈ। ਹਾਲੇ just I am studying because I believe in study. I am a person of education.
ਮੈਂ ਤਾਂ ਹੁਣ ਬਾਹਰ ਡੈਡੀ ਨੂੰ
Education ਕਰਕੇ ਮੇਰੀ ਜ਼ਿੰਦਗੀ ਇੱਥੇ ਖੜੀ ਹੈ ਔਰ ਐਜੂਕੇਸ਼ਨ ਤੇ ਮੈਂ ਕੰਮ ਕਰ ਰਿਹਾ ਪਿਛਲੇ ਪੱਚੀ ਸਾਲ ਤੋਂ, ਤੇ ਮੈਂ ਹਾਲੇ ਇਹ ਰਿਸਰਚ ਕਰ ਰਿਹਾ, ਦੇਖ ਦੇਖ ਰਿਹਾ, ਸਟੱਡੀ ਕਰ ਰਿਹਾ ਵੀ ਹੋ ਕੀ ਕੀ ਰਿਹਾ।
ਸਾਰੇ ਪਿੰਡ ਗਏ
ਹਾਲੇ ਤਾਂ ਮੇਰਾ ਪਹਿਲਾ ਦੂਜਾ ਦਿਨ ਹੈ ਅੱਜ, ਔਰ ਸਟੱਡੀ ਕਰਨ ਤੋਂ ਬਾਅਦ ਜੋ ਵੀ ਅ, ਫਾਇਦਾ ਆਪਣਾ ਕਰਨਾ ਹੋਇਆ, ਜੋ ਵੀ ਇਹਨਾਂ ਦਾ ਸਾਡੇ ਤੋਂ ਹੋ ਸਕਿਆ, ਜਿੰਨੇ ਵੀ ਮੇਜਰ ਲੈ ਲੈਣੇ ਹੋਏ, that will be step by step and it will you know affect.
ਸੱਤ ਸੱਤ ਅੱਠ ਅੱਠ ਨਸ਼ਾ ਨਹੀਂ ਆਉਂਦਾ, ਵੀਹ ਵੀਹ ਪੱਚੀ ਪੱਚੀ ਬੰਦੇ ਆਲੇ ਦੁਆਲੇ ਪੂਰੀ ਘੁੰਮੀ ਜਾਂਦੇ।